Social media ਦਾ ਕਰੇਜ਼ ਜਿਵੇਂ-ਜਿਵੇਂ ਵੱਧ ਰਿਹਾ ਹੈ, ਪਬਲਿਕ ਨੇ ਖੁਦ ਨੂੰ ਹੀ ਜੱਜ ਸਮਝ ਕੇ ਹਰ ਗਲਤੀ ਦਾ ਫੈਸਲਾ ਖੁਦ ਹੀ ਕਰਨਾ ਸ਼ੁਰੂ ਕਰ ਦਿੱਤਾ ਹੈ। ਕੋਈ ਗਲਤੀ ਹੁੰਦੀ ਹੈ ਤਾਂ ਪਬਲਿਕ ਇਕੱਠੀ ਹੋ ਕੇ ਸਜ਼ਾ ਦੇਣ ਲੱਗਦੀ ਹੈ ਅਤੇ ਫਿਰ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਦਾ ਮਾਮਲਾ ਨੂੰਹ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਨੂੰ ਪਿਆਰ ਹੋਇਆ ਤਾਂ ਭੀੜ ਨੇ ਤਾਲਿਬਾਨੀ ਬਣ ਕੇ ਸਜ਼ਾ ਸੁਣਾ ਦਿੱਤੀ। ਨੌਜਵਾਨ ਦੀ ਵੀਡੀਓ ਵੀ ਵਾਇਰਲ ਕਰ ਦਿੱਤੀ। ਹਾਲਾਂਕਿ ਇਹ ਵੀਡੀਓ ਕਾਫੀ ਪੁਰਾਣੀ ਦੱਸੀ ਜਾ ਰਹੀ ਹੈ, ਪਰ ਅੱਜਕੱਲ੍ਹ Social media ਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਇੱਕ ਨੌਜਵਾਨ ਨੂੰ ਨੰਗਾ ਕਰਕੇ ਨਾ ਸਿਰਫ ਕੁੱਟਿਆ ਗਿਆ, ਬਲਕਿ ਉਸਦੇ ਪ੍ਰਾਈਵੇਟ ਪਾਰਟ ਤੇ petrol ਵੀ ਪਾਇਆ ਗਿਆ। ਨੌਜਵਾਨ ਨੂੰ ਜਲੀਲ ਕਰਨ ਲਈ ਉਸਦੇ ਸਿਰ ਦੇ ਵਾਲ ਕੱਟ ਕੇ ਸੜਕ ਬਣਾ ਦਿੱਤੀ ਗਈ। ਗਲੇ ਵਿੱਚ ਜੁੱਤੀਆਂ ਦੀ ਮਾਲਾ ਵੀ ਪਾਈ ਗਈ। ਨੌਜਵਾਨ ਦਾ ਕਸੂਰ ਸਿਰਫ ਇੰਨਾ ਸੀ ਕਿ ਉਸ ਨੂੰ ਕਿਸੇ ਲੜਕੀ ਨਾਲ ਪਿਆਰ ਹੋਇਆ ਅਤੇ ਲੜਕੀ ਜਦੋਂ ਆਪਣੀ ਰਿਸ਼ਤੇਦਾਰੀ ਵਿੱਚ ਗਈ ਤਾਂ ਇਹ ਪਿੱਛੇ-ਪਿੱਛੇ ਉਸ ਨੂੰ ਮਿਲਣ ਪਹੁੰਚ ਗਿਆ। ਲੜਕੀ ਵਾਲਿਆਂ ਨੇ ਇਸ ਨੂੰ ਫੜ ਕੇ ਇਸ ਦੀ ਜ਼ਬਰਦਸਤ ਮਾਰਕੁੱਟ ਕੀਤੀ। ਉਸ ਸਮੇਂ ਤਾਂ ਲੜਕਾ ਅਤੇ ਲੜਕੀ ਦੋਨਾਂ ਵੱਲੋਂ ਹੀ ਬਦਨਾਮੀ ਦੇ ਡਰ ਤੋਂ ਮਾਮਲੇ ਨੂੰ ਦਬਾ ਦਿੱਤਾ ਗਿਆ ਸੀ, ਪਰ ਹੁਣ ਕਈ ਮਹੀਨੇ ਬਾਅਦ ਨੌਜਵਾਨ ਦੀ ਵੀਡੀਓ ਨੂੰ ਵਾਇਰਲ ਕਰ ਦਿੱਤਾ ਗਿਆ। ਕਈ ਮਹੀਨੇ ਪੁਰਾਣੇ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਘਟਨਾ ਇੱਕ ਵਾਰ ਫਿਰ ਚਰਚਾ ਵਿੱਚ ਆ ਗਈ ਹੈ। ਨਾਲ ਹੀ ਪਿੰਡ ਵਿੱਚ ਵੀ ਦੁਬਾਰਾ ਤਣਾਅ ਦਾ ਮਾਹੌਲ ਬਣ ਸਕਦਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਵੀਡੀਓ ਨੂੰ ਬਣਾਉਣ ਵਾਲਿਆਂ ਤੇ ਸਖਤ ਕਾਰਵਾਈ ਕਰੇ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।